ਜਿਹੜੇ ਪਾਰਟੀ ਦੇ ਸਾਡੇ ਇੰਚਾਰਜ ਲਾਏ ਉਹ ਜ਼ਮੀਨਾ ਬਣਾਉਣ ਲੱਪੇ ਉਹਨਾਂ ਨੇ ਟਿਕਟਾਂ ਵੇਚਤੀਆਂ ਔਰ ਜਦੋਂ ਟਿਕਟਾਂ ਵੇਚੀਆਂ ਜ਼ਮੀਨਾ ਬਣਾਈਆ ਉਹਦੇ ਸਬੂਤ ਸਾਡੇ ਕੋਲ ਆਏ 2 ਮਹੀਨੇ 2.5 ਮਹੀਨੇ ਪਹਿਲਾਂ ਮੇਰੇ ਕੋਲ ਸਬੂਤ ਆਏ ਹਰਿਆਣੇ ਦੇ ਚੋਣਾਂ ਦੇ ਵਿੱਚ ਮੈਂ ਉਹ ਸਬੂਤ ਲੈ ਕੇ ਭੈਣ ਮਾਇਆਵਤੀ ਜੀ ਨੂੰ ਰਾਸ਼ਟਰੀ ਪ੍ਰਧਾਨ ਸਾਡੇ ਅੱਜ ਵੀ ਇੱਜ਼ਤ ਕਰਦਾ ਔਰ ਸਤਾ ਉਮਰ ਭੈਣ ਕੁਮਾਰੀ ਮਾਇਆਵਤੀ ਜੀ ਉਹਨਾਂ ਦੀ ਮੈਂ ਇੱਜ਼ਤ ਕਰਦਾ ਰਹਾਂਗਾ ਉਹਨਾਂ ਦੇ ਕੋਲ ਮੈਂ ਫੋਨ ਕੀਤਾ ਕਿ ਇਹ ਤੁਹਾਡੇ ਜਿਹੜੇ ਪਰਿਵਾਰੀ ਲਾਇਆ ਉਹਨੇ ਤਾਂ ਸਾਡੇ ਵਰਕਰਾਂ ਕੋਲੋਂ ਤਾਂ ਸਾਈਕਲ ਨਹੀਂ ਲਿਆ ਜਾਂਦਾ ਤੇ ਜਦੋਂ ਸੋਹਣੀ ਸਵਾਰੀ ਸੜਕ ਤੇ ਤੁਰੀ ਜਾਂਦੀ ਹੋਵੇ ਉਹਨੂੰ ਟੈਂਪੂ ਵਾਲਾ ਵੀ ਹਾਰਨ ਮਾਰਦਾ ਟਰੱਕ ਵਾਲਾ ਵੀ ਮਾਰਦਾ ਬੱਸ ਵਾਲਾ ਵੀ ਮਾਰਦਾ ਤੇ ਮੈਨੂੰ ਤਾਂ ਸਾਰੀਆਂ ਬਰਾਜਨੀਤਿਕ ਪਾਰਟੀਆਂ ਹਾਰਨ ਮਾਰ ਰਹੀਆਂ ਸੀ ਇਹ ਮੈਂ ਪਸੰਦ ਕਰਨਾ ਸੀ ਮੈਂ ਚੂਜ਼ ਕਰਨਾ ਸੀ ਮੇਰੇ ਸਾਹਮਣੇ ਰਸਤੇ ਸੀ ਜਾਂ ਤਾਂ ਮੈਂ ਪੰਜਾਬ ਦੀ ਰਾਜਨੀਤਿਕ ਕਵਰ ਦੇ ਵਿੱਚ ਕਤਲ ਹੋਇਆ ਛੈਕਦਾ ਰਹਾ ਸਾਰੀ ਉਮਰ ਜਾਂ ਮੈਂ ਇਸ ਕਵਰ ਚੋਂ ਨਿਕਲਣਾ ਔਰ بابا ਸਮੇਂ ਬੈਠ ਕੇ ਸਾਹਿਬ ਕਾਂਸੀ ਰਾਮ ਜੀ ਦੀ ਗੱਲ ਲੈ ਕੇ ਲੋਕਾਂ ਦੇ ਵਿੱਚ ਜਾਵਾਂ ਤੇ ਮੈਂ ਕੱਲਾ ਜਾਂਦਾ ਤੇ ਲੋਕਾਂ ਨੇ ਕਹਿਣਾ ਸੀ ਫਕੀਰ ਹੈ ਤਰਸਦਾ ਪਾਤਰ ਹੈ ਮੈਂ ਸਾਡੇ ਸੀਨੀਅਰ ਸਾਥੀ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਮੇਰਾ ਹੱਥ ਲੈ ਕੇ ਫੜਕੇ ਲੈ ਕੇ ਆਏ ਡਾਕਟਰ ਸੁਖਿੰਦਰ ਸੁਖੀ ਜੀ ਐਮ ਐਲ ਏ ਵਿਧਾਨ ਸਭਾ ਬੰਗਾ ਜਿਨ੍ਹਾਂ ਦੇ ਨਾਲ ਸਾਡਾ 25 ਸਾਲ ਤੋਂ ਪੁਰਾਣਾ ਰਿਸ਼ਤਾ ਆ 2001 ਦੇ ਵਿੱਚ ਜਦੋਂ ਇਹਨਾਂ ਦੇ ਪਿਤਾ ਜੀ ਚੌਧਰੀ ਰਾਮਕਿਸ਼ਨ ਜੀ ਚਨਾਉ ਲੜੇ ਸੀ ਨਵਾਂ ਸ਼ਹਿਰ ਤੋਂ ਅਸੀਂ ਇਹਨਾਂ ਦੇ ਨਾਲ ਕੰਪੇਨ ਕੀਤੀ ਸੀ ਮੇਰੇ ਨਾਲ ਸਾਥੀ ਬਹੁਜਨ ਸਮਾਜ ਪਾਰਟੀ ਦੇ ਇਹ ਵੀ ਸਾਬਕਾ ਪ੍ਰਧਾਨ ਰਹੇ ਆ ਮੌਜੂਦਾ ਸਟੇਟ ਦੇ ਜਨਰਲ ਸੈਕਟਰੀ ਸੀ ਸ਼੍ਰੀ ਗਲਾਲ ਸੈਲਾ ਜੀ ਜਿਨ੍ਹਾਂ ਨੇ ਦੋ ਵਾਰੀ ਚਨਾਉ ਲੜਿਆ ਗੜਸ਼ੰਕਰ ਔਰ ਚੱਬੇਵਾਲ ਤੋਂ 12 ਚ 20 17 ਚ ਔਰ ਤੀਸਰੇ ਮੇਰੇ ਨਾਲ ਅੱਜ ਸ਼ਾਮਲ ਹੋਏ ਮੌਜੂਦਾ ਜਨਰਲ ਸੈਕਟਰੀ ਸੀ ਜਿਸ ਦਿਨ ਪਿਛਲੇ ਘਰ ਨੇ ਮੇਰੇ ਤੇ ਗਲ ਚ ਹਾਰ ਪਾਇਆ ਸੀ ਨਵਾਂ ਸਨਮਾਨ ਮੈਨੂੰ ਦਿੱਤਾ ਸੀ ਉਦੋਂ ਨੇ ਮੇਰੇ ਨਾਲ ਹੀ ਅਸਤੀਫਾ ਦੇ ਗਏ ਸੀ ਕਹਿੰਦੇ ਵੀ ਮੈਂ ਵੀ ਅਸਤੀਫਾ ਦਿੰਦਾ ਵੀ ਇਹ ਫੈਸਲਾ ਡਾਕਟਰ ਡਾਕਟਰ ਜਸਪ੍ਰੀਤ ਜੀ ਜਿਨ੍ਹਾਂ ਦਾ ਆਪਣਾ ਬੀਜੇ ਹਸਪਤਾਲ ਹੈ ਔਰ ਪਾਇਲ ਦੇ ਵਿੱਚ ਪਾਇਲ ਵਿਧਾਨ ਸਭਾ ਤੋਂ 2022 ਦਾ ਜਿਹੜਾ ਸਾਡੇ ਹਿੱਸੇ 20 ਸੀਟਾਂ ਆਈਆਂ ਸੀ ਇਹਨਾਂ ਨੇ ਪਾਇਲ ਸਾਡੇ ਬਸਪਾ ਸ਼੍ਰੋਮਣੀ ਅਕਾਲੀ ਦਲ ਗੱਠਜੋੜ ਤੋਂ ਚੋਣਾਂ ਲੜਿਆ ਸੀ ਔਰ ਸਾਡੇ ਸਾਥੀ ਮਾਣਯੋਗ ਮੈਂ ਧੰਨਵਾਦ ਕਰਦਾ ਐਮਐਲਏ ਸਾਹਿਬ ਕੁਲਵੰਤ ਪੰਡੋਰੀ ਜੀ ਜਿਹੜੇ ਐਸਸੀ ਬੈਂਕ ਦੇ ਪੰਜਾਬ ਦੇ ਪ੍ਰਧਾਨ ਆ ਆਮ ਆਦਮੀ ਪਾਰਟੀ ਦੇ ਔਰ ਸਾਡੇ ਬੜਾਚੌਰ ਤੋਂ ਵਧਾਈਕਾ ਐਮਐਲਏ ਬੀਬੀ ਸੰਤੋਸ਼ ਕਟਾਰੀਆ ਜੀ ਔਰ ਇਹਨਾਂ ਦੇ ਹਸਬੰਡ ਸ਼ੋਕ ਕਟਾਰੀਆ ਜੀ ਆਏ ਇਹਨਾਂ ਦਾ ਵੀ ਮੈਂ ਸ਼ੁਕਰੀਆ ਦਾ ਕਰਦਾ ਔਰ ਸਾਡੇ ਬਹੁਤ ਸੀਨੀਅਰ ਸਾਥੀ ਸਭ ਕਾਂਸ਼ੀਰਾਮ ਦੇ ਬੇਲੇ ਤੋਂ ਪਾਰਟੀ ਚ ਲੱਗੇ ਹੋਏ ਸੀ ਜਿੱਦਾਂ ਡਾਕਟਰ ਜਸਪ੍ਰੀਤ ਜੀ ਮੇਰੇ ਨਾਲ ਆਏ ਇਦਾਂ ਹੀ ਕਿਸੇ ਜ਼ਮਾਨੇ ਚ ਇਹ ਵੀ ਡਾਕਟਰ ਸੁਖੀ ਜੀ ਦੇ ਨਾਲ ਚੱਲ ਗਏ ਸੀ ਸਾਥੀ ਸੋਨ ਲਾਲ ਢੰਡਾ ਜੀ ਤਾਂ ਮੈਂ ਸਾਰੀ ਟੀਮ ਦਾ ਸ਼ੁਕਰੀਆ ਦਾ ਕਰਦਾ ਹਾਂ ਔਰ ਅੱਜ ਮੈਂ ਨਵਾਂ ਸਾਲ ਸੀ ਨਵੀਆਂ ਗੱਲਾਂ ਸੀ ਔਰ ਸਵੇਰੇ ਮੈਂ ਬਕਾਇਦਾ ਲਾਈਵ ਹੋ ਕੇ ਸਾਰੇ ਪੰਜਾਬ ਨੂੰ ਇਹ ਗੱਲ ਕੀਤੀ ਸੀ ਵੀ ਪਿਛਲੇ 2 ਮਹੀਨਿਆਂ ਤੋਂ ਜੋ ਪਾਰਟੀ ਨੇ ਮੇਰੀ ਮੇਰੀ ਪਿਛਲੀ ਪਾਰਟੀ ਨੇ ਫੈਸਲਾ ਕੀਤਾ ਸੀ ਮੈਂ ਉੱਤੇ ਚੁੱਪ ਸੀ ਬਿਲਕੁਲ ਮੈਂ ਕੁਝ ਨਹੀਂ ਸੀ ਬੋਲਿਆ ਹਾਲਾਂਕਿ ਮੀਡੀਆ ਵਾਲੇ ਸਾਰੇ ਸਾਥੀ ਭੈਣ ਭਾਈ ਮੈਨੂੰ ਫੋਨ ਕਰਦੇ ਰਹਿੰਦੇ ਸੀ ਗੜੀ ਸਾਹਿਬ ਬੋਲੋ ਮੈਂ ਕਹਿੰਦਾ ਸੀ ਨਹੀਂ 2 ਮਹੀਨੇ ਸਾਨੂੰ ਚੁੱਪ ਰਹਿ ਕੇ ਦੇਖਣਾ ਚਾਹੀਦਾ ਹੈ ਕਿ ਜਿਹੜੀ ਗਲਤੀ ਹੋਈ ਆ ਪਾਰਟੀ ਕੋਲੋਂ ਕਿ ਉਹ ਸੁਧਾਰਦੇ ਆ ਕੋਈ ਪੁੱਛ ਪੜਤਾਲ ਕਰਦੇ ਆ ਕਿ ਮੇਰਾ ਵੀ ਉਦਾਂ ਹੀ ਕਤਲ ਕਰ ਦਿੱਤਾ ਗਿਆ ਜਿੱਦਾਂ ਕਤਲ ਪਿਛਲੇ ਸਮਿਆਂ 'ਚ ਸਾਬਕਾ ਅੰਸ਼ੀ ਰਾਮ ਜੀ ਨਾਲ ਚੱਲੇ ਹੋਏ ਲੋਕਾਂ ਦਾ ਕਤਲ ਕੀਤਾ ਗਿਆ ਉਹ ਚਾਹੇ ਸਾਬਕਾ ਐਮ.ਐਲ.ਏ ਸ਼ੰਗਾਰਾ ਰਾਮ ਸੁੰਗੜਾ ਸੀ ਚਾਹੇ ਸਾਬਕਾ ਐਮ.ਐਲ.ਏ ਸਤਨਾਮ ਕੈਂਤ ਸੀ ਚਾਹੇ ਸਾਬਕਾ ਮੈਂਬਰ ਪਾਰਲੀਮੈਂਟ ਸ਼੍ਰੀ ਹਰਪ੍ਰੀਤ ਲਖਾ ਜੀ ਸੀ ਅੱਜ ਮੈਂ ਵੀ ਉਸੇ ਹੀ ਕਤਲ ਦਾ ਸ਼ਿਕਾਰ ਹੋਇਆ ਰਾਜਨੀਤਿਕ ਕਤਲ ਦਾ ਪਿਛਲੀ ਪਾਰਟੀ ਮੇਰੀ ਬਹੁਜਨ ਸਮਾਜ ਪਾਰਟੀ ਵੱਲੋਂ ਤੇ ਮੈਂ 2 ਮਹੀਨੇ ਇਸ ਕਰਕੇ ਚੁੱਪ ਰਿਆ ਕਿ ਮੈਨੂੰ ਕੋਈ ਆਉਂਦਾ ਹੈ ਕਵਰ ਚੋਂ ਕੱਢਣ ਜਾਂ ਇਸ ਕਵਰ 'ਚ ਮੈਨੂੰ ਸਿਰ ਦਿੱਤਾ ਆ। ਜਿਸ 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 ਕਾਸ਼ੀਰਾਮ ਸਾਹਿਬ ਦੇ ਬਾਬਾ ਸਾਹਿਬ ਅਮੇੜਕਰ ਦੇ ਸੁਪਨੇ ਨੂੰ ਪੂਰਾ ਕਰਨ ਲਈ ਜਿਹੜਾ ਦਸ਼ਮੇਸ਼ ਪਿਤਾ ਦਾ ਸੁਪਨਾ ਸੀ ਇਹਨਾਂ ਗਰੀਬ ਸਿੱਖਰ ਕੋ ਉਦੋਂ ਪਾਛਾ। ਉਸ ਗਰੀਬਾਂ ਦੀ ਲੜਾਈ ਜਿਹੜੀ ਸਾਹਿਬ ਕਾਂਸ਼ੀਰਾਮ ਜੀ ਨੇ ਸ਼ੁਰੂ ਕੀਤੀ ਸੀ ਉਸ ਲੜਾਈ ਨੂੰ ਮੰਜ਼ਲੇ ਮਕਸੂਦ ਤੇ ਪਹੁੰਚਾਣ ਲਈ ਮੈਂ ਆਪਣੀ ਜ਼ਿੰਦਗੀ ਦੇ 25 ਸਾਲ ਲਾਏ। ਔਰ 25 ਸਾਲ ਹੀ ਨਹੀਂ ਲਾਏ। ਮੈਂ ਸਰਕਾਰੀ ਨੌਕਰੀ 18 ਸਾਲ 5 ਮਹੀਨੇ ਦੀ त्यागी ਬਿਦਰਜਾਇਨ ਵਿਦਾਊਟ ਪੈਨਸ਼ਨ ਔਰ 2037 ਜੀ ਮੇਰੀ ਰਿਟਾਇਰਮੈਂਟ ਫੁੱਲ ਪੈਨਸ਼ਨ ਕਿਉਂਕਿ ਮੇਰੀ 2001 ਦੀ 올ਡ ਪੈਨਸ਼ਨ ਸਕੀਮ ਦੇ ਵਿੱਚ ਕਿ ਮੇਰੀ ਹਰ ਚੀਜ਼ ਦਾ ਜਦੋਂ ਮੈਨੂੰ ਲੱਗਿਆ ਕਿ ਮੇਰੀ ਸਾਰੀ ਖੂ ਖਾਤੇ ਪੈਣ ਜਾ ਰਹੀ ਆ ਜਿਹੜੀ ਲੜਾਈ ਜਿਹੜਾ ਸੁਪਨਾ ਬਾਬਾ ਸਾਹਿਬ ਮੇੜਕਰ ਔਰ ਸਭ ਕੈਸ਼ੀ ਰਾਮ ਜੀ ਨੇ ਲਿਆ ਉਹ ਸਾਰਾ ਹੀ ਸੁਪਨਾ ਮਲਿਆ ਮੇੜ ਪੰਜਾਬ ਦੀ ਧਰਤੀ ਤੇ ਕੀਤਾ ਜਾ ਰਿਹਾ ਤਾਂ ਮੈਂ ਇੱਕ ਕੋਈ 2 ਮਹੀਨੇ ਗੱਲ ਸੋਚੀ ਕਿ ਮੈਂ ਹਰ ਘਰ ਬਾਬਾ ਸਭ ਮੇੜਕਰ ਔਰ ਸਾਬ ਕਾਂਸ਼ੀਰਾਮ ਔਰ ਦਸ਼ਮੇਸ਼ ਪਿਤਾ ਦੀ ਉਹ ਲੜਾਈ ਕਿ ਇਹਨ ਗਰੀਬ ਸਿੱਖਰ ਕੋ ਦੂ ਪਾਸ਼ਾ ਹੀ ਲੈ ਕੇ ਜਾਣੀ ਆ ਮੈਂ ਉਹ ਕਿੱਦਾਂ ਲੈ ਕੇ ਜਾਵਾਂ ਮੈਂ ਰਸਤਾ ਲੱਭਦਾ ਸੀ ਰਸਤਾ ਸੋਚਦਾ ਸੀ ਕਿ ਸਾਨੂੰ ਜਿਹੜਾ ਆਸ਼ੀਰਵਾਦ ਸਾਨੂੰ ਜਿਹੜਾ ਰਸਤਾ ਆ ਉਹ ਡਾਕਟਰ ਸੁਖਵਿੰਦਰ ਕੁਮਾਰ ਸੁੱਕੀ ਐਮ ਐਲ ਏ ਨਵਾਂ ਐਮ ਐਲ ਏ ਬੰਗਾ ਵਿਧਾਨ ਸਭਾ ਇਹਨਾਂ ਨੇ ਦਿਖਾਇਆ ਕਿ ਅੱਜ ਘਰ ਘਰ ਜੇ ਕੋਈ ਅੰਬੇਡਕਰ ਲੈ ਕੇ ਜਾ ਸਕਦਾ ਆ ਤਾਂ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਦੇ ਸੰਯੋਜਕ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਾਬਕਾ ਮੁੱਖ ਮੰਤਰੀ ਦਿੱਲੀ ਔਰ ਭਾਵੀ ਮੁੱਖ ਮੰਤਰੀ ਦਿੱਲੀ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਪਹਿਲਾ ਜਿਹੜੀ 222 ਦੀ ਹੋਈ ਸਾਨੂੰ ਡਾਟ ਸਾਹਿਬ ਨੇ ਦੱਸਿਆ ਕਿ ਉਹਨਾਂ ਨੇ ਕਲੰਡਰ ਛਪਾ ਕੇ ਘਰ ਘਰ ਅੰਬੇਡਕਰ ਸਾਹਿਬ ਦੀ ਫੋਟੋ ਪਹਾਈ ਔਰ ਪੰਜਾਬ ਦੇ 50000 ਸਰਕਾਰੀ ਦਫ਼ਤਰਾਂ ਚ ਅੰਬੇਡਕਰ ਸਾਹਿਬ ਦੀ ਫੋਟੋ ਸ਼ੀਦਿਆਜਮ ਸਰਦਾਰ ਭਗਤ ਸਿੰਘ ਦੇ ਨਾਲ ਲਗਾਈ ਔਰ ਮੈਨੂੰ ਡਾਕਟਰ ਸੁਖਵਿੰਦਰ ਕੁਆ ਸੁਖੀ ਜੀ ਦੇ ਮਾਧਿਅਮ ਤੋਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜਿਨ੍ਹਾਂ ਨਾਲ ਮਿਲਣ ਦਾ ਮੌਕਾ ਮਿਲਿਆ ਮਾਨਯੋਗ ਸ਼੍ਰੀ ਸੰਦੀਪ ਪਾਠਕ ਜੀ ਮੈਂਬਰ ਰਾਜ ਸਭਾ ਔਰ ਮਾਨਯੋਗ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਲੰਬੀ ਚਰਚਾ ਦੇ ਵਿੱਚ ਜੋ ਪਿਛਲੇ ਸਮਿਆਂ ਦੇ ਵਿੱਚ ਕਿਉਂਕਿ ਕਿਉਂਕਿ ਮੇਰਾ ਤਾਂ ਹਾਲਾਤ ਉਹ ਸੀ ਕਿ ਜਿੱਦਾਂ ਚੱਲਦੀ ਜਾਂਦੀ ਬੱਸ 'ਚ ਉਹ ਸੋਹਣੀ ਜੇ ਸਵਾਰੀ ਬਿਨਾਂ ਡਾ ਦੇਖੇ ਤੇ ਸੜਕ ਤੇ ਤਾਰਤੀ ਮੇਰਾ ਤਾਂ ਹਾਲ ਉਹ ਸੀ ਤੇ ਜਦੋਂ ਸੋਹਣੀ ਸਵਾਰੀ ਸੜਕ ਤੇ ਤੁਰੀ ਜਾਂਦੀ ਹੋਵੇ ਉਹਨੂੰ ਟੈਂਪੂ ਵਾਲਾ ਵੀ ਹਾਰਨ ਮਾਰਦਾ ਟਰੱਕ ਵਾਲਾ ਵੀ ਮਾਰਦਾ ਬੱਸ ਵਾਲਾ ਵੀ ਮਾਰਦਾ ਤੇ ਮੈਨੂੰ ਤਾਂ ਸਾਰੀਆਂ ਬਰਾਜਨੀਤਿਕ ਪਾਰਟੀਆਂ ਹਾਰਨ ਮਾਰ ਰਹੀਆਂ ਸੀ ਇਹ ਮੈਂ ਪਸੰਦ ਕਰਦਾ ਸੀ ਮੈਂ ਚੂਜ਼ ਕਰਨਾ ਸੀ ਮੇਰੇ ਸਾਹਮਣੇ ਰਸਤੇ ਸੀ ਜਾਂ ਤਾਂ ਮੈਂ ਪੰਜਾਬ ਦੀ ਰਾਜਨੀਤਿਕ ਕਵਰ ਦੇ ਵਿੱਚ ਕਤਲ ਹੋਇਆ ਸਹਿਕਦਾ ਰਹਾ ਸਾਰੀ ਉਮਰ ਜਾਂ ਮੈਂ ਇਸ ਕਵਰ ਚੋਂ ਨਿਕਣਾ ਔਰ ਬਾਬਾ ਸਭ ਅੰਬੇੜਕਰ ਸਾਹਿਬ ਕਾਂਸੀ ਰਾਮ ਜੀ ਦੀ ਗੱਲ ਲੈ ਕੇ ਲੋਕਾਂ ਦੇ ਵਿੱਚ ਜਾਵਾਂ ਤੇ ਮੈਂ ਕੱਲਾ ਜਾਂਦਾ ਤੇ ਲੋਕਾਂ ਨੇ ਕਹਣਾ ਸੀ ਫਕੀਰ ਐ ਤਰਸਦਾ ਪਾਤਰ ਐ ਮੈਂ ਇਹ ਗੱਲ ਲੋਕਾਂ 'ਚ ਲੈ ਕੇ ਜਾਣੀ ਚਾਹਨਾ ਮੈਂ ਪੰਜਾਬ ਦੇ ਦਲਤ ਸਮਾਜ ਦੀ ਲੜਾਈ ਗਰੀਬ ਸਮਾਜ ਦੀ ਲੜਾਈ ਲੋਕਾਂ 'ਚ ਲੈ ਕੇ ਜਾਣੀ ਚਾਹਨਾ ਤੇ ਅੱਜ ਮੈਨੂੰ ਖੁਸ਼ੀ ਐ ਇਸ ਗੱਲ ਦੀ ਅੱਜ ਵੀ ਮੈਂ ਜਦੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮਿਲਿਆ ਮੈਂ ਸਾਬਕਾ ਅਸ਼ੀਰਾਮ ਜੀ ਦੀ ਫੋਟੋ ਲੈ ਕੇ ਅੰਦਰ ਗਿਆ ਔਰ ਮੈਂ ਗੱਲ ਕੀਤੀ ਕਿ ਮੁੱਖ ਮੰਤਰੀ ਸਾਹਿਬ ਇਹ ਸਾਬਕਾ ਅਸ਼ੀਰਾਮ ਜੀ ਆ ਗਰੀਬਾਂ ਦੇ ਵਿਸ਼ਮੇਸ਼ ਪਿਤਾ ਦੀ ਧਰਤੀ ਤੇ ਪੈਦਾ ਹੋਏ ਇਹਨਾਂ ਨੇ ਪੰਜਾਬ ਦੇ ਵਿੱਚ ਦੇਸ਼ ਦੇ ਵਿੱਚ ਗਰੀਬਾਂ ਦਾ ਰਾਜ ਆਵੇ ਇਹ ਲੜਾਈ ਲੜੀ ਮੈਂ ਜ ਤੁਹਾਡੇ ਦਫ਼ਤਰ ਲੈ ਕੇ ਆਇਆ ਤੁਹਾਡੇ ਘਰ ਲੈ ਕੇ ਆਇਆ ਇਹਨੂੰ ਪੰਜਾਬ ਚ ਸਭ ਕਾਂਸੀ ਰਾਮ ਨੂੰ ਦੂਜਾ ਅੰਬੇਡਕਰ ਵੀ ਕਹਿੰਦੇ ਆ ਬਾਬਾ ਸਾਹਿਬ ਦਾ ਦੂਸਰਾ ਨਾਮ ਕਾਸ਼ੀ ਰਾਮ ਕਾਂਸੀ ਰਾਮ ਅੱਜ ਜਦੋਂ ਦੇਸ਼ ਦੀ ਰਾਜਧਾਨੀ ਦੇ ਵਿੱਚ ਦੇਸ਼ ਦਾ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਇਹ ਗੱਲ ਕਹਿ ਰਹੇ ਆ ਕਿ ਅੰਬੇਡਕਰ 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 ਜੈਨਾ ਨਾ ਰੱਬ ਦਾ ਲਿਆ ਹੁੰਦਾ ਤੇ ਤੁਸੀਂ ਸੱਤ ਜਨਮਾਂ ਦਾ ਸੁਰਗ ਲੈ ਲੰਦੇ ਤੇ ਮੈਂ ਕਹਿਣਾ ਚਾਹੁੰਨਾ ਆ ਕਿ ਅੱਜ ਜਿੱਥੇ ਬਾਬਾ ਸਾਹਿਬ ਅੰਬੇਡਕਰ ਸਾਡੇ ਰਾਬੋ ਆ ਔਰ ਜੇ ਸਾਡੀ ਦਲਤਾਂ ਦੀ ਪਛੜਿਆਂ ਦੀ ਔਰਤਾਂ ਦੀ ਇਹ ਆਜ਼ਾਦੀ ਆਈ ਆ ਤਾਂ ਬਾਬਾ ਸਾਹਿਬ ਅੰਬੇਡਕਰ ਦੇ ਸਵਿਧਾਨ ਕਰਕੇ ਆਈ ਆ ਔਰ ਬਾਬਾ ਸਾਹਿਬ ਅੰਬੇਡਕਰ ਨੂੰ ਜੇ ਦੇਸ਼ ਦੇ ਹਰ ਕੋਨੇ 'ਚ ਲੈ ਕੇ ਗਿਆ ਉਹਦਾ ਨਾਂ ਉਹ ਸਾਫ ਕਾਂਸ਼ੀ ਰਾਮ ਹੈ ਤੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਗੜੀ ਸਾਹਿਬ ਇਹਨੂੰ ਮੈਂ ਆਪਣੇ ਡ੍ਰੈਗ ਰੂਮ ਦੇ ਵਿੱਚ ਫੋਟੋ ਨੂੰ ਲਾਉਂਗਾ ਇਸ ਰਹਿਬਰ ਦੀ ਫੋਟੋ ਇਸ ਕਰਕੇ ਅੱਜ ਮੈਂ ਤੁਹਾਡਾ ਸ਼ੁਕਰੀਆ ਦਾ ਕਰਦਾ ਇਹਨਾਂ ਗੱਲਾਂ ਦੇ ਨਾਲ ਮੈਂ ਬਹੁਤ ਧੰਨਵਾਦੀ ਆ ਸ਼੍ਰੀ ਗੁਲਾਲ ਸੈਲਾ ਜੀ ਦਾ ਔਰ ਡਾਕਟਰ ਜਸਪ੍ਰੀਤ ਜੀ ਦਾ ਅੱਜ ਪੰਜਾਬ ਦੇ ਵਿੱਚ ਮੇਰਾ ਪੰਜਾਬ ਦੇ ਸਾਰੇ ਗਰੀਬ ਸਮਾਜ ਦੇ ਲੋਕਾਂ ਨੂੰ ਦਲ ਸਮਾਜ ਦੇ ਪਛੜੇ ਵਰਗਾਂ ਦੇ ਜਿਹੜੇ ਲੋਕ 25 ਸਾਲ ਮੇਰੇ ਨਾਲ ਕੰਮ ਕਰਦੇ ਰਹੇ ਆ ਸਾਥੀਆਂ ਨੂੰ ਮੈਂ ਉਹਨਾਂ ਨੂੰ ਅਪੀਲ ਕਰਨੀ ਚਾਹਨਾ ਆ ਕਿ ਜੇ ਤੁਹਾਨੂੰ ਲੱਗਦਾ ਤੁਹਾਨੂੰ ਤੁਹਾਡੇ ਵਾਲਾ ਘਰ ਪੰਜਾਬ ਦੀ ਸੱਤਾ ਦਾ ਮਾਲਕ ਬਣਾ ਸਕਦਾ ਜਿਸ ਸੱਤਾ ਦਾ ਇਸ਼ਾਰਾ ਬਾਬਾ ਸਭ ਅੰਬੇਡਕਰ ਹਰ ਗਲੀ ਹਰ ਚੌਂਕ ਦੇ ਵਿੱਚ ਤਾਂ ਉਂਗਲੀ ਕਰਕੇ ਖੜੇ ਆ ਤਾਂ ਤੁਸੀਂ ਜਿੱਥੇ ਹੈਗੇ ਉੱਥੇ ਲੱਗੇ ਰਹੋ ਕਿ ਜੇ ਤੁਹਾਨੂੰ ਇਹ ਲੱਗਦਾ ਜਿਸ ਘਰ ਚ ਤੁਸੀਂ ਬੈਠੇ ਆ ਇੱਥੇ ਸਾਬ ਕਾਂਸ਼ੀਰਾਮ ਜੀ ਦਾ ਸੁਪਨਾ ਪੂਰਾ ਨਹੀਂ ਹੋ ਸਕਦਾ ਇੱਥੇ ਬਾਬਾ ਸਾਹਿਬ ਮਿਹੜ ਕਰਦਾ ਸੁਪਨਾ ਨਹੀਂ ਪੂਰਾ ਹੋ ਸਕਦਾ ਮੈਂ ਅਪੀਲ ਕਰਦਾ ਤੁਹਾਡੇ ਮਾਧਿਅਮ ਤੋਂ ਮੀਡੀਆ ਬੰਦੂਆਂ ਦੇ ਮਾਧਿਅਮ ਤੋਂ ਕਿ ਉਹਨਾਂ ਸਾਰੇ ਲੋਕਾਂ ਦੇ ਵਿੱਚ ਪੰਜਾਬ ਦੇ 13000 ਪਿੰਡ 13078 25000 ਬੂਥ 169 ਅਰਬਨ ਲੋਕਲ ਬਾਡੀ ਇਹਨਾਂ ਸਾਰਿਆਂ ਦੇ ਵਿੱਚ ਅਸੀਂ ਪੁੱਜਾਂਗੇ ਪਹਿਲਾਂ ਵੀ ਪੁੱਜਦਾ ਰਿਹਾ ਮੇਰਾ ਤਜਰਬਾ ਵੜਾਇਆ ਪੁੱਜਣ ਦਾ ਚਾਰ-ਚਾਰ ਵਾਰੀ ਤਾਂ ਮੈਂ ਪੰਜਾਬ ਗਾਇਆ ਮੈਨੂੰ ਪਤਾ ਇਹ ਸਾਲ ਚ ਗਾਹ ਹੋ ਜਾਂਦਾ ਆ ਉਹ ਮੈਂ ਉਹਨਾਂ ਸਾਰੇ ਵਰਕਰਾਂ ਲੀਡਰਾਂ ਨੂੰ ਅਪੀਲ ਕਰਦਾ ਮੈਂ ਇੱਕ ਵਾਰੀ ਨੌਕ ਕਰਨ ਜਰੂਰ ਆਉਂਗਾ ਜਿੱਦਾਂ ਉਹ ਫਿਲਮ ਦੇ ਵਿੱਚ ਕਹਿੰਦੇ ਨਾ ਕਿ ਅਬੀਰ ਖਾਨ ਉਹ ਬਈ ਦਰਵਾਜ਼ਾ ਖੁੱਲਾ ਆ ਜਾਂ ਖਿੜਕੀ ਤੇ ਮੰਡਪ ਤਿਆਰ ਹੈ ਤੇ ਤੂੰ ਬਹਿ ਜਾ ਉਹਨਾਂ ਗੱਡੀ ਚ ਤੇ ਤੋ ਕੇਪੀ ਕੇ ਫਿਲਮ ਦੇ ਵਿੱਚ ਇਹ ਸਮਝ ਇਹ ਡਾਇਲੋਗ ਲੈ ਕੇ ਮੈਂ ਪੰਜਾਬ ਦੇ ਹਰ ਘਰ ਚ ਜਾਊਂਗਾ ਵੀ ਆਓ ਅੱਜ ਆਪਾਂ ਇਸ ਪਾਰਟੀ ਨੂੰ 2027 ਦੇ ਵਿੱਚ ਸੱਤਾ ਦਾ ਮਾਲਕ ਬਣਾਉਣ ਲਈ ਦਲਤ ਸਮਾਜ ਨੂੰ ਪਛੜੇ ਵਰਗਾਂ ਨੂੰ ਹਰ ਗਰੀਬ ਨੂੰ ਇਨ ਪਾਰਟੀ ਨਾਲ ਜੋੜੀਏ ਧੰਨਵਾਦ ਤੁਹਾਡਾ ਜੀ ਜੀ ਤੁਸੀਂ ਇੱਕ ਨਾ ਬਹੁਤ ਸਟਾਰਟਿੰਗ ਸੇ ਵੀ ਬੜਾ ਇੱਕ આરોਪ ਲਾਇਆ ਸੀਗਾ ਇੱਕ ਲੀਡਰ ਤੇ ਬਸਪਾ ਦੇ ਜਿਨ੍ਹਾਂ ਨੇ ਕਟਵਾਇਆ ਸੀ ਤੁਹਾਨੂੰ ਇਹ ਕਿਹਾ ਸੀ ਤੁਸੀਂ ਇਹ ਵੀ ਕਿਹਾ ਸੀ ਤੁਸੀਂ ਕਿ ਬੜੇ ਕਰਪਸ਼ਨ ਦੇ ਵੀ આરોਪ ਤੁਸੀਂ ਲਾਏ ਸੀ ਉਹਨਾਂ ਤੇ ਇਹ ਕਿਹਾ ਸੀ ਕਿ ਬੜੀ ਡਾਕੂਮੈਂਟਸ ਮੇਰੇ ਕੋਲ ਪਏ ਨੇ ਪ੍ਰਾਪਰਟੀਜ਼ ਕਪਲੇ ਕੀਤੇ ਗਏ ਫੰਡ ਚ ਕਪਲੇ ਕੀਤੇ ਗਏ ਉਹਨਾਂ ਬਾਰੇ ਕੀ ਕਹੋਗੇ ਅਸੀਂ ਜਦੋਂ ਅਸੀਂ 2000 ਸਾਲ ਦੇ ਵਿੱਚ 2000 ਸਾਲ ਸਾਹਿਬ ਕਾਂਸ਼ੀ ਰਾਮ ਨਾਲ ਜੁੜੇ ਉਹਨਾਂ ਨੇ ਕਿਹਾ ਸੀ ਕੇ ਕੁਲੀਆਂ ਦੇ ਵਿੱਚੋਂ ਰਾਜਾ ਜੰਬੂ ਆ। ਔਰ ਅਸੀਂ ਇਹ ਲੜਾਈ ਇਹ ਸੁਪਨਾ ਲੈ ਕੇ ਲੱਗੇ ਰਹੇ। ਔਰ ਇੱਕ ਸਮਾਂ ਆਇਆ ਕਿ ਪੰਜਾਬ ਦੀ ਬਾਗਡੋਰ ਸੰਭੜਨ ਦਾ ਮੌਕਾ ਮੈਨੂੰ ਮਿਲਿਆ। 5 ਸਾਲ 8 ਮਹੀਨੇ ਮੈਂ ਪੰਜਾਬ ਦਾ ਪ੍ਰੈਜ਼ੀਡੈਂਟ ਰਹਾ। 25 ਸਾਲ ਤੋਂ BSP ਦਾ ਹਾਥੀ ਪੰਜਾਬ 'ਚ ਜਿੱਤਿਆ ਨਹੀਂ ਸੀ। 25 ਸਾਲ ਤੋਂ ਪੰਜਾਬ ਦੇ ਹਾਥੀ ਨੂੰ ਪਾਰਟੀ ਨੂੰ ਕਿਸੇ ਪਾਰਟੀ ਦੇ ਚਿੰਤੇ ਨਾਲ ਨਹੀਂ ਚੱਕਿਆ ਗਿਆ ਕੇ ਗੱਠਜੋੜ ਕਰ ਲਓ। ਅਸੀਂ ਪੰਜਾਬ ਦੇ ਵਿੱਚ ਰਾਜਨੀਤੀਨੀ ਤਕੜੀ ਕੀਤੀ ਦਲਤ ਸਮਾਜ ਦੀ। 222 ਦੀ ਰਾਜਨੀਤੀ ਦਲਤਮਈ ਰਾਜਨੀਤੀ ਹੋਈ ਆ ਪੰਜਾਬ ਦੇ ਵਿੱਚ ਹਰ ਪਾਰਟੀ ਦਲਤ ਦਲਤ ਕਰਨ ਲੱਗੀ ਕੋਈ ਕਹਿੰਦੀ ਸੀ ਦਲਤ ਸੀਐਮ ਲਾਉਣਾ ਕੋਈ ਕਹਿੰਦੀ ਸੀ ਡਿਪਟੀ ਸੀਐਮ ਦਲਤ ਲਾਉਣਾ ਔਰ ਕਾਂਗਰਸ ਪਾਰਟੀ ਨੂੰ ਦਲਤ ਸੀਐਮ ਲਾਉਣਾ ਪਿਆ ਲਾਉਣਾ ਪਿਆ ਔਰ ਹਾਥੀ ਨੂੰ ਰੋਕਣ ਲਈ ਲਾਇਆ ਸੀ ਔਰ ਮੇਰੇ ਫਗਵਾੜੇ 111 ਦਿਨਾਂ ਚ ਮੁੱਖ ਮੰਤਰੀ ਸਾਹਿਬ ਉਸ ਵੇਲੇ ਦੇ ਤਤਕਲੀਨ ਚਾਰ ਗੇੜੇ ਮਾਰ ਕੇ ਗਏ लवली ਯੂਨੀਵਰਸਿਟੀ ਭੰਗੜਾ ਪਾ ਕੇ ਗਏ ਮੇਰੇ ਕੋ ਫਗਵਾੜੇ ਆ ਕੇ ਕਿ ਗੱਡੀ ਜਿਤਨਾ ਨਹੀਂ ਚਾਹੀਦਾ ਅਸੀਂ ਤਾਂ ਉਹ ਲੋਕ ਐ ਜਿਹੜੇ ਜ਼ਮੀਨਾਂ 'ਚੋਂ ਸੜਕਾਂ 'ਚੋਂ ਉੱਥੇ ਰੋੜੀਆਂ 'ਚੋਂ ਉੱਥੇ ਰੋਡ ਮਾਸਟਰੀ ਕਰਦੇ ਕਰਦੇ ਅਸੀਂ ਸੱਤਾ ਨੂੰ ਚੁਣੌਤੀ ਦਿੱਤੀ ਸਾਡੀ ਚੁਣੌਤੀ ਰੋਕਣ ਲਈ ਕਾਂਗਰਸ ਨੇ ਮੁੱਖ ਮੰਤਰੀ ਲਾਇਆ ਲੇਕਿਨ ਜਿਹੜੇ ਪਾਰਟੀ ਦੇ ਸਾਡੇ ਇੰਚਾਰਜ ਲਾਇਏ ਉਹ ਜ਼ਮੀਨਾਂ ਬਣਾਉਣ ਲੱਪੇ ਉਹਨਾਂ ਨੇ ਟਿਕਟਾਂ ਵੇਚਤੀਆਂ ਔਰ ਜਦੋਂ ਟਿਕਟਾਂ ਵੇਚੀਆਂ ਜ਼ਮੀਨਾਂ ਬਣਾਈਆਂ ਉਹਦੇ ਸਬੂਤ ਸਾਡੇ ਕੋਲ ਆਏ 2 ਮਹੀਨੇ 2.5 ਮਹੀਨੇ ਪਹਿਲਾਂ ਮੇਰੇ ਕੋਲ ਸਬੂਤ ਆਏ ਹਰਿਆਣੇ ਦੇ ਚੋਣਾਂ ਦੇ ਵਿੱਚ ਮੈਂ ਉਹ ਸਬੂਤ ਲੈ ਕੇ ਭੇਡ ਮਾਇਆਵਤੀ ਜੀ ਨੂੰ ਰਾਸ਼ਟਰੀ ਪ੍ਰਧਾਨ ਸਾਡੇ ਅੱਜ ਵੀ ਇੱਜ਼ਤ ਕਰਦਾ ਔਰ ਸਤਾ ਉਮਰ ਭੈਣ ਕੁਮਾਰੀ ਮਾਇਆਵਤੀ ਜੀ ਉਹਨਾਂ ਦੀ ਮੈਂ ਇੱਜ਼ਤ ਕਰਦਾ ਰਹਾਂਗਾ ਉਹਨਾਂ ਦੇ ਕੋਲ ਮੈਂ ਫੋਨ ਕੀਤਾ ਕਿ ਇਹ ਤੁਹਾਡੇ ਜਿਹੜੇ ਪਰਿਵਾਰੀ ਲਾਇਓ ਨੇ ਤਾਂ ਸਾਡੇ ਵਰਕਰਾਂ ਕੋਲੋਂ ਤਾਂ ਸਾਈਕਲ ਨਹੀਂ ਲਿਆ ਜਾਂਦਾ ਇਹ ਜ਼ਮੀਨਾਂ ਬਣਾ ਗਏ ਦੋ ਕੋਠੀਆਂ ਜਿਹਦੀ ਸਬੂਤ ਸੀ ਮੇਰੇ ਕੋਲ ਫਰਦਾਂ ਇੱਕ ਸ਼ੋਰੂਮ ਜਿਹਦੀ ਫਰਦ ਸੀ ਤਿੰਨ ਗੱਡੀਆਂ ਇੱਕ ਨੋਵਾ ਹਾਈ ਕ੍ਰੋਸ ਇੱਕ ਨੋਵਾ ਹਾ ਹਾਈਬ੍ਰਿਡ ਇੱਕ ਅ ਮਰੂਤੀ ਵਾਲਿਆਂ ਦੀ ਸੀਗੀ ਉਹਦੀ ਆਰਸੀ 11 ਰਜਿਸਟਰੀਆਂ ਮੇਰੀ ਫੇਸਬੁੱਕ ਤੇ ਪਈਆਂ ਤੇ ਮੈਂ ਸਬੂਤ ਆਪਣੀ ਪਾਰਟੀ ਹਾਈ ਕਮਾਂਡ ਕੋਲ ਰੱਖਣ ਲਈ ਫੋਨ ਕੀਤਾ ਕਿ ਜੀ ਮੈਨੂੰ ਸਮਾਂ ਦੇ ਦਿਓ ਤੇ ਸਮਾਂ ਮੈਨੂੰ ਆ ਦੇ ਦਿੱਤਾ ਜੀ ਸਮਾਂ ਆ ਦੇ ਦਿੱਤਾ ਨੇ ਵੀ ਇੱਟ ਕੱਢ ਕੇ ਵਾਰ ਮਾਰੀ ਮੈਂ ਇੰਡਿਸਿਪਲਨ ਤੁਹਾਡੇ ਵੱਲੋਂ ਕੁਝ ਨਹੀਂ ਸੀਗਾ ਆਹੀ ਇੰਡਿਸਿਪਲਨ ਸੀ ਫੋਨ ਕਰਤਾ ਆਹੀ ਇੰਡਿਸਿਪਲਨ ਹੁਣ ਅਨਕੰਡੀਸ਼ਨਲ ਜੁਆਇਨਿੰਗ ਹੈ ਜਾਂ ਕੋਈ ਅਹੁਦੇ ਦੀ ਡਿਮਾਂਡ ਵੀ ਕੀਤੀ ਹੈ ਮੇਰਾ ਕੰਡੀਸ਼ਨ ਹੈ ਮੇਰੀ ਆਮ ਆਦਮੀ ਪਾਰਟੀ ਦੇ ਕੇ ਮੇਰੀ ਕੰਡੀਸ਼ਨ ਹੈ ਜਿਹੜੀ ਉਹਨਾਂ ਨਾਲ ਮੈਂ ਡਿਸਕਸ ਕੀਤੀ ਚਰਚਾ ਕੀਤੀ ਕਿ ਬਾਬਾ ਸਾਹਿਬ ਅੰਬੇਡਕਰ ਦੀ ਗੱਲ ਸਾਬ ਕਾਸ਼ੀਰਾਮ ਦੀ ਗੱਲ ਗੁਰੂ ਰਵਿਦਾਸ ਮਹਾਰਾਜ ਦੇ ਬੇਗਮਪੁਰੇ ਦੀ ਗੱਲ ਦਸ਼ਮੇਸ਼ ਪਿਤਾ ਦੀ ਸੁਪਰੇ ਦੀ ਗੱਲ ਕਿਨ ਗਰੀਬ ਸਿਕਲ ਕੋ ਦੂ ਪਾਚਾਈ ਇਹ ਆਪਾਂ ਪੂਰੀਆਂ ਕਰਨੀਆਂ ਔਰ ਜਿੱਥੇ ਵੀ ਦਲਤ ਸਮਾਜ ਗਰੀਬ ਸਮਾਜ ओबीसी ਪਛੜਾ ਵਰਗ ਦਾ ਸਮਾਜ ਇਹ ਸ਼ਰਤ ਹੈ ਮੇਰੀ ਜੇ ਕਿਸੇ ਤੇ ਵੀ ਦੁਖਦਾਰ ਦਾ ਹੁੰਦਾ ਆ ਅਸੀਂ ਉੱਥੇ ਪੁੱਜ ਗਏ ਤਾਂ ਸਰਕਾਰ ਨੇ ਬਾਹ ਫੜਨੀ ਆ ਔਰ ਸਰਕਾਰ ਨੇ ਸਾਡੀ ਇਹ ਸ਼ਰਤ ਪਾਰਟੀ ਨੇ ਸਾਡੀ ਸ਼ਰਤ ਨੂੰ ਮੰਨਿਆ ਆ